ਨੇ ਵੀਰ ਜੀ ਇਮਾਨ ਸਿੰਘ ਜੀ ਖਾਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਾਧ ਸੰਗਤ ਜੀਓ, ਸਮਾਂ ਬੜਾ ਹੋ ਗਿਆ ਤੇ ਇਸੇ ਲਈ ਸੰਖੇਪ ਦੇ ਵਿੱਚ ਮਤਿਆਂ ਦੇ ਦੁਹਰਾਵੇ ਨੂੰ ਟਾਲਣ ਦੇ ਲਈ ਮੈਂ ਜੋ ਇਹ ਬੇਨਤੀ ਕਰਨਾ ਚਾਹਾਂਗਾ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਅਗਵਾਈ ਵਿੱਚ ਚੱਲ ਰਹੀ ਵਾਰਿਸ ਪੰਜਾਬ ਦੇ ਜਥੇਬੰਦੀ ਅਤੇ ਇਸ ਮੋਰਚੇ ਵੱਲੋਂ ਜੋ ਸਰਦਾਰ ਭਗਵੰਤ ਸਿੰਘ ਜੀ ਸਿਆਲਕਾ ਸਾਹਿਬ, ਉਹਨਾਂ ਵੱਲੋਂ ਜੋ ਮਤੇ ਪੜ੍ਹੇ ਗਏ ਨੇ, ਉਹਨਾਂ ਦੀ ਹਮਾਇਤ ਕਰਦੇ ਹਾਂ, ਉਹਨਾਂ ਨੂੰ ਤਾਈਦ ਕਰਦੇ ਹਾਂ। ਤੇ ਮੈਂ ਇੱਕ ਬੇਨਤੀ, ਜੋ ਵੀ ਮਤਾ ਹੈ, ਦੇਖੋ, ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਉਹ ਸਿੱਖਾਂ ਦੀ ਸਰਮੌਰ ਸੰਸਥਾ ਹੈ। ਉਸ ਦਾ ਨਿਰਾਦਰ ਚਾਹੇ ਸੈਂਟਰ ਸਰਕਾਰ ਵੱਲੋਂ, ਚਾਹੇ ਪੰਜਾਬ ਸਰਕਾਰ ਵੱਲੋਂ ਬੜਾ ਜ਼ਿਆਦਾ ਨਿੰਦਣਯੋਗ ਹੈ। ਤੇ ਅਸੀਂ ਜਥੇਬੰਦੀ ਵੱਲੋਂ ਇਹ ਵੀ ਬੇਨਤੀ ਕਰਦੇ ਹਾਂ ਵੀ ਜਿਨ੍ਹਾਂ ਜਿਨ੍ਹਾਂ ਲੀਡਰਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਦਾ, ਵਾਰਿਸ ਪੰਜਾਬ ਦੇ ਜਥੇਬੰਦੀ ਦਾ, ਚਾਹੇ 2023 18 ਮਾਰਚ ਤੋਂ ਪਹਿਲਾਂ ਕਿਸੇ ਤਰੀਕੇ ਨਾਲ ਵਿਰੋਧ ਕੀਤਾ ਹੈ, ਉਹਨਾਂ ਦੀ ਇਸ ਚੋਣਾਂ ਦੇ ਵਿੱਚ 2024 ਵਿੱਚ ਵਿਰੋਧ ਕੀਤਾ ਜਾਵੇ। ਤੇ ਜਿਨ੍ਹਾਂ ਨੇ ਸਪੋਰਟ ਕੀਤੀ ਹੈ, ਚਾਹੇ ਇੱਥੇ ਹਾਜ਼ਰ ਹੋ ਕੇ ਸਪੋਰਟ ਕੀਤੀ ਹੈ, ਚਾਹੇ ਸੋਸ਼ਲ ਮੀਡੀਆ ਤੇ ਸਪੋਰਟ ਕੀਤੀ ਹੈ, ਉਹਨਾਂ ਦੀ ਹਮਾਇਤ ਕੀਤੀ ਜਾਵੇ। ਇਹ ਵੀ ਸਾਡੇ ਵੱਲੋਂ ਮਤਾ ਹੈ। ਬਾਕੀ ਜੋ ਬੰਦੀ ਸਿੰਘਾਂ ਦਾ ਸਮਾਗਮ ਹੈ, ਹੋਰ ਜਿਹੜੇ ਸਾਡੇ ਕੌਮ ਦੇ ਜੋ ਵਡੇਰੀ ਉਮਰ ਦੇ ਬੰਦੀ ਸਿੰਘ ਨੇ, ਉਹਨਾਂ ਲਈ ਜੋ ਅਰਦਾਸ ਸਮਾਗਮ ਰੱਖਿਆ ਗਿਆ ਹੈ, ਮਾਰਚ ਰੱਖਿਆ ਗਿਆ ਅਪ੍ਰੈਲ ਦੇ ਮਹੀਨੇ ਦੇ ਵਿੱਚ, ਉਸ ਦੀ ਵੀ ਹਮਾਇਤ ਕਰਦੇ ਹਾਂ।
ਬੋਲੇ ਸੋ ਨਿਹਾਲ।
ਸ੍ਰੀ ਅਕਾਲ। ਤੇ ਇੱਕ ਜੋ ਕੌਮ ਦੇ ਬੜੇ ਜ਼ਿਆਦਾ ਆਗੂਆਂ ਨੂੰ ਅੱਜ ਹਾਊਸ ਅਰੈਸਟ ਕੀਤਾ ਗਿਆ ਹੈ, ਜਮਹੂਰੀਅਤ ਦਾ ਘਾਣ ਕੀਤਾ ਗਿਆ ਹੈ, ਲੋਕਤੰਤਰ ਦਾ ਘਾਣ ਕੀਤਾ ਗਿਆ ਹੈ ਤੇ ਸੰਵਿਧਾਨ ਦੇ ਉਲਟ ਚੱਲ ਕੇ ਜੋ ਇਹ ਪੰਜਾਬ ਸਰਕਾਰ ਨੇ ਫੈਸਲੇ ਲਏ ਨੇ, ਇਹਨਾਂ ਦੀ ਵੀ ਨਿੰਦਿਆ ਕਰਦੇ ਹਾਂ। ਜੋ ਭੁੱਖ ਹੜਤਾਲ ਦੇ ਸੰਬੰਧਿਤ ਜੋ ਸਬ ਕਮੇਟੀ ਵੱਲੋਂ ਫੈਸਲੇ ਲਏ ਗਏ ਨੇ, ਉਹਨਾਂ ਦੀ ਵੀ ਹਮਾਇਤ ਕਰਦੇ ਹਾਂ। ਤੇ ਇਹੋ ਮੇਰੀਆਂ ਬੇਨਤੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।